ਬਾਬਾ ਜੀ ਨੂੰ ਸ਼ੌਂਕ ਆ, ਠੀਕ ਹੈ, ਪੰਜਾਬ ਲਿਖਾਇਆ ਹੋਇਆ, ਸਟਿੱਕਰ ਸਟੁੱਕਰ ਪੂਰੇ। ਇਹ ਤੁਸੀਂ ਲਿਖਾਏ ਜੀ?
ਹਾਂਜੀ ਹਾਂ।
ਠੀਕ ਹੈ, ਲਓ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਸ਼ੌਂਕ ਨਾਲ ਰੱਖਦੇ ਆ ਗੱਡੀਆਂ ਇਹ ਵੀ, ਜਿਵੇਂ ਲੈ ਕੇ ਆਉਂਦੇ, ਠੀਕ ਹੈ, ਇਹਨਾਂ ਨੂੰ ਸ਼ੌਂਕ ਆ। ਦੋਨੇ ਕਾਰਾਂ ਦੇ ਉੱਤੇ ਪੰਜਾਬ ਲਿਖਾਇਆ ਹੋਊਗਾ, ਸਟਿੱਕਰ ਪੰਜਾਬ ਦਾ ਲੱਗਿਆ ਮਿਲੂਗਾ। ਐਨ ਹੁਣ ਤੁਸੀਂ ਇੰਜਨ ਤੇ ਝਾਤ ਮਾਰੋ ਬਈ।
ਨਵੀਂ ਬੈਟਰੀ ਹੈ ਜੀ।
ਨਵੀਂ ਬੈਟਰੀ ਲੱਗੀ ਆ ਬਈ, ਠੀਕ ਹੈ, ਪੰਨੀ ਵੀ ਨਹੀਂ ਲਈ, ਚੈੱਕ ਕਰ ਸਕਦੇ ਤੁਸੀਂ। ਕਾਰਡ ਮਿਲ ਜੂਗਾ ਜੀ ਬੈਟਰੀ ਦਾ?
ਹਾਂਜੀ, ਮਿਲ ਜੂਗਾ।
ਲਓ ਜੀ, ਬੈਟਰੀ ਤੁਹਾਨੂੰ ਕਾਰਡ ਮਿਲ ਜੂ। ਇੰਜਨ ਤੇ ਝਾਤ ਮਾਰੋ ਇੱਕ ਵਾਰ, ਐਨ ਜਮਾ ਸਾਫ ਸੁਥਰਾ ਇੰਜਨ ਪਿਆ, ਠੀਕ ਹੈ। ਸਰਵਿਸ ਜਿਵੇਂ ਆਪਾਂ ਕਹਿੰਦੇ ਸੀਗੇ।
ਹਾਂਜੀ, ਸਰਵਿਸ ਹੋਈ ਵੀ ਹੈ, ਤਿੰਨੇ ਫਿਲਟਰ ਬਦਲੇ ਵੇ ਆ ਜੀ।
ਠੀਕ ਹੈ, ਲਓ ਵੀ ਸਰਵਿਸ ਹੋਈ ਵੀ ਹੈਗੀ, ਠੀਕ ਹੈ, ਫਿਲਟਰ ਵਗੈਰਾ ਜਿਹੜੇ ਹੁੰਦੇ ਹੈਗੇ ਚੇਂਜ ਹੋਏ ਵੀ ਹੈਗੇ।
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ SHONKI BATHINDE ALA ਤੇ। ਅੱਜ ਆਪਾਂ ਦੋਸਤੋ ਆਪਣੇ ਪਿੰਡ ਦੇ ਵਿੱਚ ਹੀ ਖੜੇ ਆ, ਪਿੰਡ Salabutpura, ਜ਼ਿਲ੍ਹੇ ਬਠਿੰਡੇ ਦੇ ਵਿੱਚ, ਤੇ ਆਪਾਂ ਤੁਹਾਡੇ ਲਈ ਦੋ ਇਨੋਵਾ ਗੱਡੀਆਂ ਲੈ ਕੇ ਆਂਦੀਆਂ, ਦੋਨੇ ਦਸ ਮਾਡਲ ਹੈਗੀਆਂ, ਚਿੱਟੇ ਰੰਗ ਦੀਆਂ, ਪੰਜਾਬ ਨੰਬਰ ਦੀਆਂ ਗੱਡੀਆਂ ਬਾਬਾ ਜੀ ਕੋਲ ਖੜੀਆਂ, ਬਾਬਾ ਮਨਜੀਤ ਜੀ ਕੋਲੇ। ਆਪਾਂ ਗੱਲਬਾਤ ਕਰਦੇ ਬਾਬਾ ਜੀ ਨਾਲ। ਆਜੋ ਬਾਬਾ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ ਦਰਸ਼ਕੋ ਤੁਹਾਨੂੰ ਵੀ ਭਾਈ।
ਤੁਹਾਡਾ ਜੀ ਬਹੁਤ ਬਹੁਤ ਸਵਾਗਤ ਹੈ ਆਪਣੇ ਪੇਜ ਤੇ ਜੀ। ਹਾਂਜੀ ਬਾਬਾ ਜੀ, ਆ ਵੀ ਦਸ ਮਾਡਲ ਆ, ਉਹ ਵੀ ਦਸ ਮਾਡਲ, ਦੋਨੇ ਦਸ ਮਾਡਲ ਹੀ ਹੈ ਜੀ।
ਹਾਂ ਹਾਂਜੀ ਹਾਂ, ਦੋਨੇ ਦਾ।
ਲਓ ਵੀ ਆਪਾਂ ਤੁਹਾਨੂੰ ਦੱਸਤਾ, ਠੀਕ ਹੈ, ਦੋਨੇ ਦਸ ਮਾਡਲ ਦੀਆਂ ਗੱਡੀਆਂ, ਪੰਜਾਬ ਦਾ ਨੰਬਰ ਹੋਊ, ਠੀਕ ਹੈ, ਦੋਨਾਂ ਗੱਡੀਆਂ ਦਾ। ਤੁਸੀਂ ਦੇਖ ਸਕਦੇ ਹੋ, ਬਹੁਤ ਸਾਫ਼ ਸੁਥਰੀਆਂ ਚੰਗੀ ਕੰਡੀਸ਼ਨ ਦੀਆਂ ਗੱਡੀਆਂ ਹੈਗੀਆਂ। ਪਹਿਲਾਂ ਵੀ ਆਪਾਂ ਵੀਡੀਓ ਕਰੀਆਂ, ਠੀਕ ਹੈ, ਵੀਡੀਓ ਪਾਉਣ ਸਾਰ ਬਾਬੇ ਦੀਆਂ ਗੱਡੀਆਂ ਵਿਕ ਜਾਂਦੀਆਂ, ਸਾਫ਼ ਸੁਥਰੀਆਂ ਗੱਡੀਆਂ ਹੁੰਦੀਆਂ ਬਾਬਾ ਜੀ ਕੋਲ, ਠੀਕ ਹੈ। ਤੁਹਾਡੇ ਲਈ ਚੰਗੀ ਕੰਡੀਸ਼ਨ ਦੀਆਂ ਗੱਡੀਆਂ ਭਾਲ ਕੇ ਲੈ ਕੇ ਆਉਂਦੇ ਆ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਬਈ, ਸਾਫ਼ ਸੁਥਰੇ ਟਾਇਰ ਪਏ, ਠੀਕ ਹੈ, ਵੀਲ ਕੱਪ ਟਾਇਰਾਂ ਦੇ ਵਿੱਚ ਲੱਗੇ ਹੋਏ ਆ। ਬਾਬਾ ਜੀ ਟਾਕੀ ਖੋਲੇ ਮਾੜੇ, ਇੰਟੀਰੀਅਰ ਵਗੈਰਾ ਦੇਖ ਲਈ।
ਦੇਖੋ ਜੀ।
ਲਓ ਵੀ ਅੰਦਰੋਂ ਇੰਟੀਰੀਅਰ ਚੈੱਕ ਕਰੋ ਜੀ, ਸਾਫ਼ ਸੁਥਰਾ ਇੰਟੀਰੀਅਰ ਪਿਆ ਹੈਗਾ, ਐਨ ਚੈੱਕ ਕਰ ਲਓ ਤੁਸੀਂ, ਮਾੜਾ ਜਿਹਾ ਝਾਤ ਮਾਰ ਲਓ। ਇਹ ਸੀਟ ਰੋਕੇ ਜੀ ਗੱਡੀਆਂ ਦੋਨਾਂ ਦਾ, ਨਵੇਂ ਸੀਟ ਕਵਰ ਚੜੇ ਸੀਟਾਂ ਦੇ ਵਿੱਚ ਬਈ, ਇੱਥੇ ਦੇਖ ਸਕਦੇ ਹੋ ਤੁਸੀਂ, ਐਨ ਸਾਫ ਸੁਥਰੀ ਸਾਫ ਸੁਥਰੀ ਪਈ ਆ ਬਈ।
ਓਕੇ ਆਈ ਜਮਾ ਓਕੇ। ਹਾਂਜੀ
ਇਹ ਜੀ ਥ੍ਰੀ ਹੈ ਨਾ ਜੀ?
ਹਾਂਜੀ ਹਾਂ।
ਠੀਕ ਹੈ, ਲਓ ਵੀ ਜੀ ਥ੍ਰੀ ਗੱਡੀ ਆ, ਠੀਕ ਹੈ, ਦਸ ਮਾਡਲ ਆ। ਨਾਮ ਕਿੰਨਵੇਂ ਜੀ?
ਨਾਮ ਦੂਜੇ ਹੈ ਜੀ।
ਦੂਜੇ ਨਾਮ ਦੀ ਗੱਡੀ ਹੈਗੀ ਤੇ ਰੰਗ ਪੇਂਟ ਦੀ ਜੀ?
ਰੰਗ ਪੇਂਟ ਦੀ ਕੱਲਾ ਬੈਂਪਰ ਹੈ ਮਗਰਲਾ, ਬਾਕੀ ਓਰੀਜਨਲ ਸਰ।
ਠੀਕ ਹੈ, ਲਓ ਵੀ ਮਗਰਲਾ ਬੈਂਪਰ ਪੇਂਟ ਹੋਊਗਾ, ਠੀਕ ਹੈ, ਬਾਕੀ ਸਾਰੀ ਗੱਡੀ ਤੁਹਾਨੂੰ ਓਰੀਜਨਲ ਮਿਲ ਜੂ। ਬਾਬਾ ਜੀ ਬੋਨਟ ਚੱਕਦੇ ਆਪਾਂ ਇੰਜਨ ਦੇ ਵੀ ਝਾਤ ਮਾਰਾ ਦੀ।
ਹਾਂਜੀ, ਆ ਜਾਓ।
ਸਰਵਿਸ ਵਗੈਰਾ ਹੋਈ ਵੀ ਜੀ?
ਹਾਂਜੀ, ਸਰਵਿਸ ਹੋਈ ਵੀ ਹੈ, ਤਿੰਨੇ ਫਿਲਟਰ ਬਦਲੇ ਵੀ ਆ।
ਠੀਕ ਹੈ, ਲਓ ਵੀ ਇਸ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਐ ਬਾਬਾ ਜੀ ਨੂੰ ਸ਼ੌਂਕ ਆ, ਠੀਕ ਹੈ, ਪੰਜਾਬ ਲਿਖਾਇਆ ਹੋਇਆ, ਸਟਿੱਕਰ ਸਟੁੱਕਰ ਪੂਰੇ। ਇਹ ਤੁਸੀਂ ਲਿਖਾਏ ਜੀ?
ਹਾਂਜੀ ਹਾਂ।
ਠੀਕ ਹੈ, ਲਓ ਵੀ ਦੇਖ ਸਕਦੇ ਹੋ ਤੁਸੀਂ, ਬਹੁਤ ਸ਼ੌਂਕ ਨਾਲ ਰੱਖਦੇ ਆ ਗੱਡੀਆਂ ਇਹ ਵੀ, ਜਿਵੇਂ ਲੈ ਕੇ ਆਉਂਦੇ, ਠੀਕ ਹੈ, ਇਹਨਾਂ ਨੂੰ ਸ਼ੌਂਕ ਆ। ਦੋਨੇ ਕਾਰਾਂ ਦੇ ਉੱਤੇ ਪੰਜਾਬ ਲਿਖਾਇਆ ਹੋਊਗਾ, ਸਟਿੱਕਰ ਪੰਜਾਬ ਦਾ ਲੱਗਿਆ ਮਿਲੂਗਾ। ਐਨ ਹੁਣ ਤੁਸੀਂ ਇੰਜਨ ਤੇ ਝਾਤ ਮਾਰੋ ਬਈ।
ਨਵੀਂ ਬੈਟਰੀ ਹੈ ਜੀ।
ਨਵੀਂ ਬੈਟਰੀ ਲੱਗੀ ਆ ਬਈ, ਠੀਕ ਹੈ, ਪੰਨੀ ਵੀ ਨਹੀਂ ਲਈ, ਚੈੱਕ ਕਰ ਸਕਦੇ ਤੁਸੀਂ। ਕਾਰਡ ਮਿਲ ਜੂਗਾ ਜੀ ਬੈਟਰੀ ਦਾ?
ਹਾਂਜੀ, ਮਿਲ ਜੂਗਾ।
ਲਓ ਜੀ ਬੈਟਰੀ ਤੁਹਾਨੂੰ ਕਾਰਡ ਮਿਲ ਜੂ। ਇੰਜਨ ਤੇ ਝਾਤ ਮਾਰੋ ਇੱਕ ਵਾਰ, ਐਨ ਜਮਾ ਸਾਫ ਸੁਥਰਾ ਇੰਜਨ ਪਿਆ, ਠੀਕ ਹੈ। ਸਰਵਿਸ ਜਿਵੇਂ ਆਪਾਂ ਕਹਿੰਦੇ ਸੀਗੇ।
ਹਾਂਜੀ, ਸਰਵਿਸ ਹੋਈ ਵੀ ਹੈ, ਤਿੰਨੇ ਫਿਲਟਰ ਬਦਲੇ ਵੇ ਆ ਜੀ।
ਠੀਕ ਹੈ, ਲਓ ਵੀ ਸਰਵਿਸ ਹੋਈ ਵੀ ਹੈਗੀ, ਠੀਕ ਹੈ, ਫਿਲਟਰ ਵਗੈਰਾ ਜਿਹੜੇ ਹੁੰਦੇ ਹੈਗੇ ਚੇਂਜ ਹੋਏ ਵੀ ਹੈਗੇ।
ਹਾਂਜੀ।
ਤੇ ਬੋਨਟ ਸਾਈਡ ਤੇ ਬਾਬਾ ਜੀ ਇਹਦਾ ਤੇ ਰੇਟ ਬਾਬਾ ਜੀ ਹੁਣ ਲਾਸਟ ਇਹਦਾ ਜੀ?
ਲਓ ਜੀ। ਰੇਟ ਬਾਬਾ ਜੀ ਇਹ ਤਾਂ ਛੱਡਣ ਵਾਲਾ ਹੀ ਹੈ ਬੇਟਾ, ਦੋ ਲੱਖ ਪੰਤਾਲੀ ਹਜ਼ਾਰ।
ਹਾਂਜੀ, ਦੋ ਲੱਖ ਪੰਤਾਲੀ ਹਜ਼ਾਰ ਦੀ ਗੱਡੀ ਛੱਡ ਦੇਣੀ ਆ, ਦਸ ਮਾਡਲ ਆ, ਦੂਜੇ ਨਾਮ ਦੀ ਆ, ਜੀ ਥ੍ਰੀ ਗੱਡੀ ਆ। ਤੇ ਇਹ ਦੂਜੀ ਵਾਲੀ ਇਹ ਵੀ ਜੀ ਥ੍ਰੀ ਆ ਜੀ?
ਹਾਂ, ਇਹ ਵੀ ਜੀ ਥ੍ਰੀ ਹੈ ਜੀ।
ਲਓ ਵੀ ਦੋਨੇ ਜੀ ਥ੍ਰੀ ਗੱਡੀਆਂ, ਠੀਕ ਆ, ਦੋਨੇ ਪੰਜਾਬ ਨੰਬਰ ਦੀਆਂ, ਇਹ ਮੋਗਾ ਨੰਬਰ ਗੱਡੀ ਹੈ, ਠੀਕ ਹੈ ਬਈ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਦੇਖੋ, ਸਾਫ ਸੁਥਰੀਆਂ ਦੋਨੇ ਗੱਡੀਆਂ ਬਈ, ਚਿੱਟੇ ਰੰਗ ਦੀਆਂ, ਠੀਕ ਹੈ, ਚੰਗੀ ਕੰਡੀਸ਼ਨ ਦੀਆਂ ਗੱਡੀਆਂ, ਠੀਕ ਹੈ। ਜੇ ਕੋਈ ਵੀਰ ਚੰਗੀ ਕੰਡੀਸ਼ਨ ਦੀਆਂ ਗੱਡੀਆਂ ਲੈਣਾ ਚਾਹੋ ਤਾਂ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਿਓ ਬਈ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ।
ਨੱਬੇ ਪੈਸੇ ਟਾਇਰ ਆ ਦੋਨਾਂ ਦੇ।
ਟਾਇਰਾਂ ਤੇ ਕੰਡੀਸ਼ਨ ਚੈੱਕ ਕਰੋ ਬਈ, ਨੱਬੇ ਪੈਸੇ ਟਾਇਰ ਪਏ ਚਾਰੋਂ। ਇਹਦੇ ਵੀ ਟਾਇਰਾਂ ਦੇ ਵਿੱਚ ਬਈ ਤੁਹਾਨੂੰ ਵੀਲ ਕੱਪ ਮਿਲ ਜਾਣਗੇ। ਐ ਸਾਈਡ ਤੋਂ ਦੇ ਦੇਖ ਸਕਦੇ ਹੋ ਬਈ, ਪੰਜਾਬ ਲਿਖਾਇਆ ਹੋਇਆ, ਠੀਕ ਹੈ। ਬਾਬੇ ਨੂੰ ਸ਼ੌਂਕ ਆ, ਦੇਖੋ ਬਈ, ਐਨ ਸ਼ੌਂਕ ਨਾਲ ਰੱਖੀ ਆ, ਪੰਜਾਬ ਲਵ ਲਿਖਾਇਆ ਹੋਇਆ ਹੈਗਾ। ਮਾੜਾ ਟਾਕੀ ਖੋਲੇ ਬਾਬਾ ਜੀ, ਆਪਾਂ ਇੰਟੀਰੀਅਰ ਵਗੈਰਾ ਵੀ ਚੈੱਕ ਕਰਾ ਦਈਏ ਬਈ ਗੱਡੀ ਦਾ, ਸਾਫ ਸੁਥਰਾ ਦੇਖ ਸਕਦੇ ਹੋ ਤੁਸੀਂ ਬਈ।
ਮੈਟਿੰਗ ਹੋਈ ਵੀ ਹੈ ਇਹਦੇ ਤੇ।
ਇਹਦੇ ਬਈ, ਠੀਕ ਹੈ, ਟੱਚ ਪਲੇਅਰ ਲੱਗਿਆ ਹੈਗਾ, ਸਕਰੀਨ ਦੇਖ ਸਕਦੇ ਹੋ ਤੁਸੀਂ, ਜਿਵੇਂ ਆਪਾਂ ਦੱਸਤਾ ਤੁਹਾਨੂੰ, ਠੀਕ ਹੈ।
ਕੈਪਟਨ ਸ਼ੀਟ ਕੈਪਟਨ ਸ਼ੀਟਾਂ ਚ ਆ ਜੀ।
ਕੈਪਟਨ ਸੀਟਾਂ ਦੇ ਵਿੱਚ ਇਹ ਗੱਡੀ ਆਉਂਦੀ ਹੈ। ਸੱਤ ਵਗੈਰਾ ਇਹਦੀ ਵੀ ਸਾਫ ਸੁਥਰੀ ਹੈ। ਇਹ ਵੀ ਜੀ ਥ੍ਰੀ ਹੈ, ਨਵੇਂ ਸੀਟ ਕਵਰ ਇਹਦੇ ਲੱਗੇ ਹੋਏ ਆ, ਮੈਟ ਵਧੀਆ ਲੱਗਿਆ ਬਾਈ ਗੱਡੀ ਦੇ ਵਿੱਚ, ਠੀਕ ਹੈ। ਇਹਦੇ ਮੈਟਿੰਗ ਵਗੈਰਾ ਹੋਈ ਵੀ, ਠੀਕ ਹੈ, ਤੁਸੀਂ ਦੇਖ ਸਕਦੇ ਹੋ, ਪੈਰਦਾਨ ਵਗੈਰਾ ਲੱਗਿਆ ਹੋਇਆ ਹੈਗਾ। ਬਹੁਤ ਸ਼ੌਂਕ ਨਾਲ ਰੱਖੀ ਸੀ ਗੱਡੀ, ਜਿਹੜੇ ਵੀਰਾਂ ਕੋਲ ਇਹ ਰੱਖੀ ਵੀ ਸੀਗੀ, ਠੀਕ ਹੈ। ਇਹ ਰੰਗ ਪੇਂਟ ਦੀ ਬਾਬਾ ਜੀ ਇਹ?
ਰੰਗ ਪੇਂਟ ਕੱਲਾ ਇਹਦਾ ਵੀ ਬੈਂਪਰ ਹੀ ਆ, ਮਾੜਾ ਜਿਹਾ ਰਗੜਿਆ ਗਿਆ ਸੀ ਮਗਰੋਂ ਜੋ।
ਠੀਕ ਹੈ। ਲਓ ਵੀ, ਬੈਂਪਰ ਛੱਡ ਕੇ, ਠੀਕ ਹੈ, ਬਾਕੀ ਤੁਹਾਨੂੰ ਸਾਰੀ ਗੱਡੀ ਓਰੀਜਨਲ ਮਿਲ ਜੂਗੀ।
ਹਾਂ ਹਾਂ,
ਬੈਕ ਤੋਂ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਡੋਰੀ ਡਾਰੀ ਵਗੈਰਾ ਲਮਕਾਈ ਹੋਈ ਹੈਗੀ, ਐ ਐਡਜਸਟ ਫੈਨ ਲਗਾਏ ਹੋਏ ਹੈਗੇ, ਟੱਚ ਪਲੇਅਰ ਲੱਗਿਆ, ਬੈਕ ਕੈਮਰਾ ਲੱਗੇ ਇਹਦੇ ਵਿੱਚ, ਠੀਕ ਹੈ ਬਈ।
ਕੈਮਰਾ ਲੱਗਿਆ ਹੋਇਆ ਇਹਦੇ, ਉਹਦੇ ਕੈਮਰਾ ਹੈ ਨਹੀਂ।
ਆਹ ਕਾਰ ਦੇ ਵਿੱਚ ਤੇ ਇਹਦੇ ਵਿੱਚ ਟੱਚ ਪਲੇਅਰ ਹੈ ਨਹੀਂ ਕਿ ਬੈਕ ਕੈਮਰਾ ਹੈ ਨਹੀਂਗਾ। ਇਹਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਦੇ ਆਪਸ਼ਨ ਮਿਲ ਜੂ, ਇਸ ਕਰਕੇ ਥੋੜਾ ਜਿਹਾ ਰੇਟ ਬਈ ਜ਼ਿਆਦਾ ਮਿਲੂਗਾ, ਪਰ ਜ਼ਿਆਦਾ ਵੀ ਨਹੀਂ ਹੋਣਾ, ਠੀਕ ਹੈ। ਮਾਰਕੀਟ ਨਾਲ ਤਾਂ ਰੇਟ ਘੱਟ ਹੀ ਹੋਣਾ, ਠੀਕ ਹੈ ਬਈ। ਬਾਬਾ ਜੀ, ਬੋਨਟ ਚੱਕਦੇ ਆਪਾਂ, ਇੰਜਨ ਤੇ ਇਹਦੇ ਵੀ ਝਾਤ ਮਰਾ ਦਈਏ।
ਆ ਜਾਓ ਜੀ।
ਲਓ ਵੀ, ਇਸ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਐ ਸਾਫ ਸੁਥਰੀ ਪਈ, ਚੰਗੀ ਕੰਡੀਸ਼ਨ ਦੀ ਆ। ਸੀਸੇ ਸਾਰੇ ਨਾਲ ਦੇ ਹੀ ਆ ਬਾਬਾ ਜੀ?
ਹਾਂ, ਸੀਸੇ ਨਾਲ ਦੇ ਬੇਟਾ ਸਾਰੇ।
ਲਓ ਵੀ, ਦੋਨੇ ਕਾਰਾਂ ਸੀਸੇ ਤੁਹਾਨੂੰ ਨਾਲ ਦੇ ਮਿਲਣਗੇ, ਫਰੰਟ ਸੀਸਾ ਵਗੈਰਾ ਤੱਕ ਨਾਲ ਦਾ ਮਿਲ ਜੂ ਤੁਹਾਨੂੰ, ਠੀਕ ਹੈ। ਲੱਗੀ ਵੱਜੀ ਕਿਤੋਂ ਨਹੀਂ ਕੋਈ ਗੱਡੀ ਹੋਣੀ, ਠੀਕ ਹੈ। ਐਨ ਤਸੱਲੀ ਨਾਲ ਭਾਲ ਕੇ ਲੈ ਕੇ ਆਉਂਦੇ ਬਾਬਾ ਜੀ।
ਲੱਗੀ ਵੱਜੀ ਦੀ ਫੁੱਲ ਗਰੰਟੀ ਆ।
ਤੇ ਆ ਲਓ, ਇੰਜਨ ਦੇ ਝਾਤ ਮਾਰੋ ਬਈ ਇੱਕ ਵਾਰ ਤੁਸੀਂ। ਦੋਨੇ ਕਾਰਾਂ ਦੇ ਬਈ ਇੰਜਨ ਨਾਲ ਸਾਫ ਸੁਥਰੇ ਪਏ ਜਮਾ, ਐਨ ਸਾਫ ਸੁਥਰੇ, ਨੀਟ ਐਂਡ ਕਲੀਨ ਇੰਜਨ ਪਿਆ। ਇਹਦੀ ਸਰਵਿਸ ਹੋਈ ਵੀ?
ਹਾਂ, ਸਰਵਿਸ ਹੋਈ ਵੀ ਆ, ਤਿੰਨੇ ਫਿਲਟਰ ਸਰਵਿਸ ਤਾਂ ਪਾਉਣ ਸਾਰੀ ਕਰਾਉਣੀ ਕਰਾਉਣੀ ਹੁੰਦੀ ਆ।
ਲਓ ਵੀ, ਕੋਈ ਵੀ ਬਾਬਾ ਜੀ ਗੱਡੀ ਲੈ ਕੇ ਆਉਂਦਾ, ਠੀਕ ਹੈ, ਸਰਵਿਸ ਵਗੈਰਾ ਓਕੇ ਹੁੰਦੀ ਹੈਗੀ ਤੇ
ਬੈਟਰੀ ਇਹਦੀ ਵੀ ਨਵੀਂ ਆ, ਕਾਰਡ ਇਹਦਾ ਹੀ ਮਿਲ ਜੂ।
ਠੀਕ ਹੈ। ਲਓ ਵੀ, ਬੈਟਰੀ ਦਾ ਕਾਰਡ ਤੁਹਾਨੂੰ ਇਹਦੇ ਹੀ ਮਿਲ ਜਾਏਗਾ। ਬਾਬਾ ਜੀ, ਬੋਨਟ ਸਾਈਡ ਦਿਓ ਜੀ। ਲਓ ਵੀ, ਹੁਣ ਆਪਾਂ ਜਾਣਕਾਰੀ ਤੁਹਾਨੂੰ ਆਪਾਂ ਇਹਦੀ ਦੇਤੀ, ਠੀਕ ਹੈ। ਇਹ ਵੀ ਦਸ ਮਾਡਲ ਹੈ ਜੀ, ਇਹ ਵੀ ਜੀ ਥ੍ਰੀ ਹੈਗੀ ਤੇ ਸਰਵਿਸ ਵਗੈਰਾ ਹੋਈ ਵੀ ਹੈ, ਓਕੇ। ਇਹ ਕਿੰਨਵੇਂ ਨਾਂ ਸੀਗੀ?
ਇਹ ਪਹਿਲੇ ਨਾਂ ਜੀ, ਉਹ ਦੂਜੇ ਨਾਂ ਦੀ।
ਇਹ ਪਹਿਲੇ ਨਾਂ ਦੀ ਆ, ਜਿਹੜੀ ਆ ਪਹਿਲਾਂ ਦਿਖਾਈ ਸੀਗੀ ਉਹ ਦੂਜੇ ਨਾਂ ਦੀ ਹੈਗੀ। ਇਹਦਾ ਬਾਬਾ ਜੀ ਰੇਟ ਕਿੰਨਾ ਜੀ?
ਇਹਦਾ ਦੋ ਲੱਖ ਸੱਤਰ ਹਜ਼ਾਰ ਰੁਪਇਆ ਬੇਟਾ।
ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਆ, ਠੀਕ ਹੈ। ਮਾੜਾ ਮੋਟਾ ਤਾਂ ਮਾਨਤਾਨ ਕਰ ਦੂਗੀ।
ਹਾਂ, ਜਿਹੜਾ ਤੁਹਾਡੇ ਥਰੂ ਆਊਗਾ ਮਾਨਤਾਨ ਜ਼ਰੂਰ ਕਰਾਂਗੇ।
ਲਓ ਬਈ, ਆਪਣੇ ਪੇਜ ਦਾ ਨਾਂ ਲੈ ਕੇ ਆ ਜਾਓ ਬਾਬਾ ਜੀ ਕੋਲ, ਠੀਕ ਆ, ਤੇ ਮਾਨਤਾਨ ਤੁਹਾਡਾ ਦੋਨਾਂ 'ਚ ਹੀ ਹੋ ਜਾਊਗਾ। ਦੋਨੇ ਦਸ ਮਾਡਲ ਦੀਆਂ, ਠੀਕ ਆ। ਇੱਕ ਪਹਿਲੀ ਦਾ ਰੇਟ ਹੈਗਾ ਦੋ ਲੱਖ ਪੰਤਾਲੀ ਹਜ਼ਾਰ ਰੁਪਿਆ, ਉਹ ਦੂਜੇ ਨਾਂ ਦੀ ਆ। ਜਿਹੜੀ ਆਪਾਂ ਆਹ ਸਾਈਡ ਤੁਸੀਂ ਗੱਡੀ ਦੇਖ ਰਹੇ ਹੋਗੇ, ਇਹ ਵੀ ਦਸ ਮਾਡਲ ਹੈ, ਇਹ ਵੀ ਜੀ ਥ੍ਰੀ ਆ, ਇਹ ਪਹਿਲੇ ਨਾਮ ਦੀ ਹੈ, ਠੀਕ ਆ। ਇਹਦੇ ਰੇਟ ਹੈਗਾ ਦੋ ਲੱਖ ਸੱਤਰ ਹਜ਼ਾਰ ਰੁਪਿਆ, ਮਾਨਤਾਨ ਤੁਹਾਡਾ ਦੋਨਾਂ 'ਚ ਹੀ ਹੋ ਜਾਊਗਾ, ਠੀਕ ਆ ਬਈ। ਨੰਬਰ ਆਪਾਂ ਸਕਰੀਨ ਤੇ ਪਾ ਤੇ ਸੰਪਰਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।
ਧੰਨਵਾਦ।